ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ। ਡੋਨਾਲਡ ਟਰੰਪ ਦੀ ਡਿਨਰ ਰਾਜਨੀਤੀ ਤੇ ਹੋ ਰਹੀ ਹੈ ਚਰਚਾ ਤੇ ਜੇਕਰ ਕਿਸੇ ਨੇ ਰਾਸ਼ਟਰਪਤੀ ਦੇ ਨਾਲ ਕਰਨਾ ਹੈ ਡਿਨਰ ਤਾਂ ਫਿਰ ਖਰਚਣੇ ਪੈਣਗੇ ਕਰੋੜਾਂ ਰੁਪਏ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਹੋਰੀ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਏ ਨੇ। ਉਹਨਾਂ ਦੀ ਡਿਨਰ ਰਾਜਨੀਤੀ ਤੇ ਵੀ ਚਰਚਾ ਕੀਤੀ ਜਾ ਰਹੀ ਹੈ ਤੇ ਜੇਕਰ ਕਿਸੇ ਨੇ ਰਾਸ਼ਟਰਪਤੀ ਟਰੰਪ ਦੇ ਨਾਲ ਡਿਨਰ ਕਰਨਾ ਹੈ ਤਾਂ ਫਿਰ ਕਰੋੜਾਂ ਰੁਪਏ ਖਰਚਣੇ ਪੈਣਗੇ। ਦੱਸ ਦਈਏ ਕਿ ਡੋਨਾਲਡ ਟਰੰਪ ਅਮਰੀਕਾ ਦੇ ਦੂਸਰੀ ਵਾਰ ਰਾਸ਼ਟਰਪਤੀ ਚੁਣੇ ਗਏ ਨੇ ਤੇ ਉਹਨਾਂ ਦੀ ਤਾਜਪੋਸ਼ੀ ਆਉਣ ਵਾਲੀ 20 ਜਨਵਰੀ ਨੂੰ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਹੀ ਉਹਨਾਂ ਦੀ ਡਿਨਰ ਰਾਜਨੀਤੀ ਤੇ ਖਾਸ ਚਰਚਾ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜੇਕਰ ਕਿਸੇ ਨੇ ਡੋਨਾਲਡ ਟਰੰਪ ਅਤੇ ਉਪ ਰਾਸ਼ਟਰਪਤੀ ਜੇਡੀ ਵਾਂਸ ਹੋਰਾਂ ਦੇ ਨਾਲ ਡਿਨਰ ਕਰਨਾ ਹੈ ਤਾਂ ਇਸ ਦੇ ਲਈ ਬਹੁਤ ਵੱਡੀ ਰਕਮ ਲੋਕਾਂ ਨੂੰ ਅਦਾ ਕਰਨੀ ਪਵੇਗੀ। ਦੱਸ ਦਈਏ ਕਿ ਇਸ ਦੇ ਲਈ ਜਿਹੜੀ ਰਕਮ ਰੱਖੀ ਗਈ ਹੈ ਉਹ 10 ਲੱਖ ਅਮਰੀਕੀ ਡਾਲਰ ਰੱਖੀ ਗਈ ਹੈ, ਜਿਹੜੀ ਕਿ ਭਾਰਤੀ ਕਰੰਸੀ ਦੇ ਹਿਸਾਬ ਦੇ ਨਾਲ 9 ਕਰੋੜ ਰੁਪਏ ਬਣਦੀ ਹੈ। ਦੱਸ ਦਈਏ ਕਿ ਇਸ ਦੇ ਲਈ ਵੱਖ-ਵੱਖ ਜਿਹੜੀਆਂ ਕੀਮਤਾਂ ਨੇ ਉਹ ਟਿਕਟਾਂ ਦੀਆਂ ਰੱਖੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ 50,000 ਅਮਰੀਕੀ ਡਾਲਰ, 1 ਲੱਖ ਅਮਰੀਕੀ ਡਾਲਰ, ਨਾਲ ਹੀ 2.5 ਲੱਖ ਅਮਰੀਕੀ ਡਾਲਰ ਤੇ 5 ਲੱਖ ਅਮਰੀਕੀ ਡਾਲਰ ਦੀ ਟਿਕਟ ਵੀ ਹੈ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਿਹੜੀ ਸਭ ਤੋਂ ਵੱਡੀ ਤੇ ਉੱਚੀ ਕੀਮਤ ਵਾਲੀ ਜਿਹੜੀ ਟਿਕਟ ਹੈ, ਉਸ ਦੀ ਜਿਹੜੀ ਕੀਮਤ ਲੋਕਾਂ ਨੂੰ ਅਦਾ ਕਰਨੀ ਪਵੇਗੀ ਉਹ 1 ਮਿਲੀਅਨ ਅਮਰੀਕੀ ਡਾਲਰ ਰੱਖੀ ਗਈ ਹੈ, ਜਿਸ ਦੇ ਲਈ ਬਹੁਤ ਸਾਰੇ ਲੋਕ ਖਾਸ ਦਿਲਚਸਪੀ ਦਿਖਾ ਰਹੇ ਨੇ। ਖਾਸ ਤੌਰ ਤੇ ਵੱਡੇ ਵੱਡੇ ਉਦਯੋਗਪਤੀ ਡੋਨਾਲਡ ਟਰੰਪ ਹੋਰਾਂ ਦੇ ਨਾਲ ਡਿਨਰ ਕਰਨਾ ਚਾਹੁੰਦੇ ਨੇ। ਦੱਸ ਦਈਏ ਕਿ ਜੇਕਰ ਡੋਨਾਲਡ ਟਰੰਪ ਹੋਰਾਂ ਦੇ ਨਾਲ ਕੈਂਡਲ ਲਾਈਟ ਡਿਨਰ ਕੀਤਾ ਜਾਵੇਗਾ ਤਾਂ ਫਿਰ ਉਹਨਾਂ ਨੂੰ 6 ਟਿਕਟਾਂ ਮਿਲਣਗੀਆਂ ਤੇ ਇਸ ਤੋਂ ਇਲਾਵਾ ਜੇਕਰ ਉਪ ਰਾਸ਼ਟਰਪਤੀ ਜੇਡੀ ਵਾਂਸ ਹੋਰਾਂ ਦੇ ਨਾਲ ਇੱਕ ਡਿਨਰ ਕੀਤਾ ਜਾਵੇਗਾ ਤਾਂ 2 ਟਿਕਟਾਂ ਅਦਾ ਕੀਤੀਆਂ ਜਾਣਗੀਆਂ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ 2017 ਦੇ ਵਿੱਚ ਵੀ ਅਜਿਹਾ ਹੀ ਕੁਝ ਕੀਤਾ ਗਿਆ ਸੀ ਤਾਂ ਉਸ ਵੇਲੇ ਵੱਡੀ ਰਕਮ ਜਿਹੜੀ ਕਿ ਉਹ ਇਕੱਠੀ ਕੀਤੀ ਗਈ ਸੀ ਤੇ ਹੁਣ ਜਿਹੜਾ ਇਹ ਕੈਂਡਲ ਲਾਈਟ ਡਿਨਰ ਹੈ ਜਾਂ ਫਿਰ ਜਿਹੜਾ ਰਾਸ਼ਟਰਪਤੀ ਹੋਰਾਂ ਦੇ ਵੱਲੋਂ ਇਹ ਸਕੀਮ ਚਲਾਈ ਗਈ, ਜਿਸ ਨੂੰ ਕਿ ਡਿਨਰ ਰਾਜਨੀਤੀ ਦਾ ਨਾਮ ਵੀ ਦਿੱਤਾ ਜਾ ਰਿਹਾ ਤੇ ਇਸ ਨੂੰ ਫੰਡ ਰੇਜ਼ਿੰਗ ਡਿਨਰ ਵੀ ਕਿਹਾ ਜਾ ਰਿਹਾ। ਦੱਸ ਦਈਏ ਕਿ ਇਸ ਦੇ ਲਈ ਜਿਹੜੇ ਵੀ ਲੋਕ ਰਾਸ਼ਟਰਪਤੀ ਹੋਰਾਂ ਦੇ ਨਾਲ ਡਿਨਰ ਕਰਨਗੇ ਤੇ ਉਹਨਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਪਹੁੰਚ ਵਾਈਟ ਹਾਊਸ ਤੱਕ ਹੋ ਜਾਵੇਗੀ ਤੇ ਉਹ ਰਾਸ਼ਟਰਪਤੀ ਦੇ ਨੇੜੇ ਵੀ ਹੋ ਜਾਣਗੇ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇੱਥੇ ਇਹ ਗੱਲ ਕਹੀ ਜਾ ਰਹੀ ਹੈ ਕਿ 2000 ਕਰੋੜ ਰੁਪਏ ਇਕੱਠੇ ਕਰਨ ਦੀ ਗੱਲ ਆਖੀ ਗਈ ਹੈ, ਜਿਸ ਦੇ ਵਿੱਚ 1700 ਕਰੋੜ ਰੁਪਏ ਇਕੱਠੇ ਵੀ ਹੋ ਗਏ ਨੇ।
ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਜਿਹੜੀ ਇਕੱਠੀ ਕੀਤੀ ਗਈ ਇਹ ਰਕਮ ਹੈ, ਉਹ ਦਾਨ ਦੇ ਲਈ ਜਿਹੜੀ ਕਿ ਅਦਾ ਕੀਤੀ ਜਾਵੇਗੀ ਤੇ ਖਾਸ ਤੌਰ ਤੇ ਚੈਰਿਟੀ ਨੂੰ ਦੇ ਦਿੱਤੀ ਜਾਵੇਗੀ। ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਇਸ ਦੀ ਜਿਹੜੀ ਵਰਤੋਂ ਹੈ, ਉਹ ਰਾਸ਼ਟਰਪਤੀ ਦੀ ਲਾਇਬ੍ਰੇਰੀ ਦੇ ਵਿੱਤ ਲਈ ਵੀ ਕੀਤੀ ਜਾ ਸਕਦੀ ਹੈ, ਜਿਸ ਦੇ ਉੱਪਰ ਚਰਚਾ ਵੀ ਵਾਰ-ਵਾਰ ਹੋ ਰਹੀ ਹੈ ਤੇ ਵਿਵਾਦ ਵੀ ਖੜੇ ਹੋ ਰਹੇ ਨੇ। ਸੋ ਇਸ ਵਕਤ ਰਾਸ਼ਟਰਪਤੀ ਡੋਨਾਲਡ ਟਰੰਪ ਹੋਰਾਂ ਦੀ ਡਿਨਰ ਰਾਜਨੀਤੀ ਖਾਸ ਤੌਰ ਤੇ ਚਰਚਾ ਦੇ ਵਿੱਚ ਆਈ ਹੋਈ ਹੈ ਤੇ ਜਿਸ ਦੇ ਨਾਲ ਇੱਕ ਵੱਡਾ ਫੰਡ ਇਕੱਠਾ ਕੀਤਾ ਜਾ ਰਿਹਾ ਹੈ।